ਜਿਹੜਾ ਪਾਣੀ ਪਹਿਲਾਂ ਆ ਰਿਹਾ, ਉਦੋਂ ਉਹਦਾ ਲੈਵਲ ਅਗਰ ਆਪਾਂ ਘਟਾ ਲਈਏ।
ਇਹ ਆਪਾਂ ਬਾਅਦ ਚ ਜਾਂਚ ਕਰਾ ਲਾਂਗੇ। ਆਪਾਂ ਪਹਿਲਾਂ ਪਰਿਵਾਰਾਂ ਨੂੰ ਆਪਾਂ ਕੱਢੀਏ ਜਿਹੜਾ ਕੰਮ ਕਰਨਾ ਵਾ।
ਮੈਂ ਉਹੀ ਕਹਿ ਰਿਹਾ, ਨਹੀਂ ਨਹੀਂ, ਮੈਂ ਇਹਦਾ ਉਹਦੀ ਵਜ੍ਹਾ ਇੱਕ ਉਹਦੀ ਵਜ੍ਹਾ ਦੱਸਦਾ।
ਜਦੋਂ
ਅੱਠ ਹਜ਼ਾਰ ਅੱਠ ਸੌ ਕਿਊਸਕ ਛੱਡਿਆ ਗਿਆ ਤੇ ਬਾਅਦ ਦੇ ਵਿੱਚ ਉਹ ਇੱਕ ਲੱਖ ਸੱਤਰ ਹਜ਼ਾਰ ਤੱਕ ਹੋ ਗਿਆ ਚਾਰਾਂ ਦਿਨਾਂ 'ਚ। ਨਹੀਂ, ਮੈਂ ਦੱਸ ਮੈਂ ਦੱਸ ਦੇਣਾ।
ਬਰਸਾਤ ਵੱਧ ਗਈ ਪਿੱਛੇ, ਉਹ ਫਿਰ ਵਧਣਾ ਹੀ ਆ ਪਾਣੀ ਜਦੋਂ ਬਰਸਾਤ ਵੱਧ ਗਈ।
ਨਹੀਂ, ਮੈਂ ਉਹਦੀ ਵਜ੍ਹਾ ਦੱਸਦਾ ਕੀ ਹੈ, ਕਿਉਂਕਿ ਬੀਬੀਐਮਬੀ ਆਪਣੇ ਹੱਥ 'ਚ ਨਹੀਂ, ਪਰ ਆਪਾਂ ਕਹਿ ਤਾਂ ਸਕਦੇ ਹਾਂ।
ਹੂੰ ਹੂੰ
ਹੜ੍ਹ ਵਾਲੇ ਸਾਰੇ ਇੱਥੇ ਨਾ ਦਰਿਆ ਦੀ ਪੈਲੀ ਹੈ। ਤੁਸੀਂ ਯੈ ਆ ਗਈ ਨਾ।
ਨਹੀਂ, ਦਰਿਆ ਦੀ ਨਹੀਂ, ਇਹਨਾਂ ਦੀ ਪੈਲੀ ਆ। ਇਹਨਾਂ ਦਰਿਆ ਦੀ ਨਹੀਂ, ਇਹਨਾਂ ਇਹਨਾਂ
ਹੁਣ ਆਪਾਂ ਇਹਨਾਂ ਦਾ ਇੱਕ ਕੰਮ ਕਰਨਾ ਹੈ, ਕਿਉਂਕਿ ਨਾ ਤਾਂ ਪਿਛਲਿਆਂ ਨੇ ਕੀਤਾ, ਨਾ ਉਦੋਂ ਪਿਛਲਿਆਂ ਨੇ ਕੀਤਾ, ਤੁਸੀਂ ਆਏ ਹੋ, ਹੁਣ ਕਮ ਸੇ ਕਮ ਇਹਨਾਂ ਦੀ ਮਾਲਕੀ ਦਾ ਹੱਕ ਦਵਾਓ। ਦਰਿਆ ਥੱਲੇ ਇਹਨਾਂ ਦੀ ਮਾਲਕੀ ਹੈ ਔਰ ਇਹਨਾਂ ਨੂੰ ਮੁਆਵਜ਼ਾ ਵੀ ਨਹੀਂ ਮਿਲਦਾ ਵਿਚਾਰਿਆਂ ਨੂੰ। ਲਾਮਬੰਦੀ ਕਰੋ, ਅਸੀਂ ਤੁਹਾਡੇ ਨਾਲ ਹੈ ਜਿੱਥੇ ਕਹੋਗੇ। ਜਿੰਨੇ ਸਾਊਥ ਸਟੇਟ ਹੈ, ਜਿੰਨੇ ਜਿਵੇਂ ਬੰਗਾਲ ਹੈ, ਈਸਟਰਨ ਸਟੇਟ ਹੈ, ਆਪਾਂ ਨਾ ਫੈਡਰਲਿਜ਼ਮ ਦੀ ਗੱਲ ਵੱਲ ਵਧੀਏ। ਹੁਣ ਤੁਸੀਂ ਦੱਸੋ, ਆਹ ਬੰਨਾਂ ਤੇ ਸਾਡਾ ਅਧਿਕਾਰ ਨਹੀਂ ਚਾਹੀਦਾ? ਵਾਟਰ ਰੈਗੂਲੇਟਰ ਆਪਣਾ ਉਦੋਂ ਦਾ ਹਟਿਆ ਤਿੰਨ ਮਹੀਨੇ ਪਹਿਲਾਂ ਦਾ, ਹੁਣ ਵੀ ਉਹ ਬਾਹਰਲੇ ਕੇਡਰ ਦਾ ਹੈ।
ਇਹ ਆਪਾਂ ਬਹਿ ਕੇ ਮੁੜ ਕੇ ਕਰ ਲਾਂਗੇ।
ਨਹੀਂ ਨਹੀਂ, ਮੈਂ ਕਹਿ ਲਿਆ ਵੀ ਨਹੀਂ ਨਹੀਂ, ਮੁਸੀਬਤ ਚੋਂ ਕਈ ਵਾਰੀ ਨਿਕਲ ਆਉਂਦੀ ਗੱਲ।
ਹੁਣ ਆਪਾਂ ਆਪਾਂ ਲੋਕਾਂ ਨੂੰ, ਪਰਿਵਾਰਾਂ ਨੂੰ ਲੈ ਆਈਏ, ਫਿਰ ਆਪਾਂ ਬਹਿ ਕੇ ਕਰ ਲਾਂਗੇ। ਠੀਕ ਹੈ। ਮੈਂ ਤੇ ਇਹੋ ਬੇਨਤੀ ਕਰੂੰਗਾ, ਮੈਂ ਵਿੱਚ ਨਾ ਹੁਣ ਘਰਾਂ ਦੇ ਵਿੱਚੋਂ ਹੋ ਕੇ ਆਏ ਆ। ਮੇਰੇ ਹਲਕੇ ਦਾ ਪਿੰਡ ਆ ਪਾਰਲੇ ਜੱਲੋਕੇ ਕਹਿ ਦਿੰਦੇ ਆ, ਇੱਕ ਸਾਡੇ ਬੰਨ ਤੋਂ ਪਰਲੇ ਬੰਨੇ ਆ ਜੱਲੋਕੇ, ਇੱਕ ਇਹ ਲਗਭਗ ਚਾਰ ਕਿਲੋਮੀਟਰ ਅੱਗੇ ਆ ਜਾਂਦਾ ਦਰਿਆ ਦੇ ਵਿੱਚ। ਤੇ ਉਹ ਸਾਰੇ ਹੀ ਪਰਿਵਾਰ ਨਾਲ ਲਗਭਗ ਮੇਰੇ ਹਿਸਾਬ ਨਾਲ ਸੌ ਤੋਂ ਉੱਤੇ ਪਰਿਵਾਰ ਹੋਣਾ, ਸੌ ਸਵਾ ਸੌ, ਜਿਹੜਾ ਆਪਦੇ ਘਰਾਂ ਦੇ ਵਿੱਚ ਹੀ ਬੈਠਾ। ਉਦੋਂ ਗਾਂਹ ਆ ਜਾਂਦੇ ਆ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਪਿੰਡ, ਉਹਨਾਂ ਦੇ ਵਿੱਚ ਵੀ ਮੈਨੂੰ ਉਮੀਦ ਹੈ ਸੌ ਸਵਾ ਸੌ ਪਰਿਵਾਰ ਹੋਰ ਬੈਠਾ ਜਿਹੜੇ ਪਿੰਡਾਂ ਦੇ ਬੈਕਾਂ ਬੜੀਆਂ ਵਾ। ਤੇ ਬੱਚੇ ਵੀ ਵਿੱਚ ਭਾਈ ਮੈਂ ਬੜਾ ਸਮਝਾਉਂਦਾ ਆ ਵੀ ਆਜੋ ਬਾਹਰ, ਤੇ ਉਹ ਛੋਟੇ ਛੋਟੇ ਬੱਚੇ ਵੀ ਜਿੱਦ ਕਰਕੇ ਬੈਠੇ ਆ ਵੀ ਅਸੀਂ ਘਰੋਂ ਨਹੀਂ ਜਾਣਾ।
ਘਰ ਛੱਡਣਾ ਬੜਾ ਔਖਾ ਹੈ ਜੀ, ਤੁਸੀਂ ਵੀ ਸਮਝਦੇ ਹੋ ਇਸ ਗੱਲ ਨੂੰ?
ਹਾਂ, ਬੜਾ ਔਖਾ, ਬਿਲਕੁਲ ਬਿਲਕੁਲ ਬਿਲਕੁਲ। ਤੇ ਹੁਣ ਆ ਕੁਝ ਬੈਕਾਂ ਤੋਂ ਬੱਚੇ ਛੋਟੇ ਛੋਟੇ ਲੈ ਕੇ ਆਉਂਦੇ ਆ। ਤੇ ਅੱਗੇ ਮੈਂ ਗੱਲ ਕਰਦਾ ਹਟਿਆ, ਸਾਡੇ ਨਾ ਬਾਬੇ ਢਾਬਸਰ ਵਾਲੇ ਆ, ਸਾਡੇ ਹਲਕੇ ਦੇ ਵਿੱਚ ਹੀ ਉਹ ਪੈ ਜਾਂਦਾ ਗੁਰਦੁਆਰਾ ਸਾਹਿਬ। ਉੱਥੋਂ ਬਾਬਾ ਜੀ ਆਪਦਾ ਨਾ ਜਿਹੜਾ ਘੋੜਿਆਂ ਦਾ ਦਲ ਆ, ਰਸਤਾ ਦੇ ਦਈਏ ਲੰਘ ਲੈਂਦੀ ਹੈ। ਘੋੜਿਆਂ ਦਾ ਆਪਦਾ ਦਲ ਬੁਰਜ ਪੂਲੇ ਪਿੰਡ ਉਹਨਾਂ ਨੇ ਖੜਿਆ, ਉੱਥੇ ਨਾ ਭੱਠੇ ਤੇ ਉਹਨਾਂ ਆਪਦੇ ਘੋੜੇ ਬੱਧੇ। ਉਹ ਭੱਠੇ ਵਾਲਿਆਂ ਨੇ ਕਿਤੇ ਪੁਰਾਣਾ ਕੋਈ ਟੋਆ ਮਾਰਿਆ ਸੀ ਪੰਜ ਚਾਰ ਫੁੱਟ ਦਾ, ਉਹ ਟੋਆ ਨਾ ਪੂਰਤਾ। ਹੁਣ ਬਰਸਾਤ ਹੋਈ ਆ ਤੇ ਉਹ ਕਿਤੇ ਪਾਣੀ ਖੜਾ ਤੇ ਬੱਚੇ ਛੋਟੇ ਕਿਤੇ ਦਸ ਦਸ ਸਾਲ ਦੇ ਦੋ ਮੁੰਡੇ ਆਏ ਵੇਖਣ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਕਿਤੇ ਪੁਰਾਣਾ ਟੋਆ ਸੀ ਪਾਣੀ, ਉਹ ਵਿੱਚ ਵਿਚਾਰੇ ਕਿਤੇ ਘੋੜੇ ਵੇਂਦੇ ਉਹ 'ਚ ਡਿੱਗ ਪਏ ਤੇ ਉਹ ਡੁੱਬ ਕੇ ਦੋਵੇਂ ਬੱਚੇ ਮਰ ਗਏ। ਅੱਜ ਦੀ ਗੱਲ ਆ, ਹੁਣ ਤੋਂ ਦੋ ਕੁ ਤਿੰਨ ਘੰਟੇ ਪਹਿਲਾਂ ਦੀ। ਹੁਣ ਤੇ ਚਲੋ ਹਨੇਰਾ ਹੋ ਗਿਆ, ਉਦੋਂ ਅਜੇ ਪੂਰਾ ਚਾਨਣ ਸੀ। ਤੇ ਮੈਂ ਇਹ ਬੇਨਤੀ ਕਰਦਾ ਵਾਂ ਵੀ ਵੇਖੋ, ਜਾਨ ਆ ਤੇ ਜਹਾਨ ਆ, ਬੱਚੇ ਸਭ ਤੋਂ ਵੱਡੀ ਆਪਣੀ ਜਾਇਦਾਦ ਆ। ਅਸੀਂ ਤੇ ਮਦਦ ਕਰਨੀ ਕਰਨੀ ਆ, ਸਰਕਾਰੀ ਤੌਰ ਤੇ ਵੀ ਆਪਦੇ ਕੋਲੋਂ ਵੀ ਕਰਾਂਗੇ, ਸਾਰਾ ਕੁਝ ਕਰਾਂਗੇ। ਪਰ ਵੇਖੋ ਜਿਹੜੇ ਦੋ ਬੱਚੇ ਚਲ ਗਏ ਆ, ਇਸ ਤਰ੍ਹਾਂ ਹੀ ਮੈਂ ਤਾਂ ਗੱਲ ਕਰਦਾ ਪਿਆ, ਘਰਾਂ 'ਚ ਹੋ ਕੇ ਆਏ ਆ, ਘੇਰੇ ਘੇਰੇ ਘਰਾਂ ਦੇ ਅੱਠ ਅੱਠ ਦਸ ਦਸ ਫੁੱਟ ਪਾਣੀ ਲੱਗਾ, ਤਕਰੀਬਨ ਘਰਾਂ 'ਚ ਪਾਣੀ ਵੀ ਵੜਿਆ। ਕੋਈ ਮੇਰੇ ਹਿਸਾਬ ਨਾਲ ਦਸ ਕੁ ਘਰ ਹੋਣਗੇ ਜਿਹੜੇ ਬਹੁਤੇ ਉੱਚੇ ਜਿਨ੍ਹਾਂ 'ਚ ਪਾਣੀ ਨਹੀਂ ਵੜਿਆ। ਤੇ ਘੇਰੇ ਘੇਰੇ ਅੱਠ ਅੱਠ ਫੁੱਟ ਪਾਣੀ ਹੈ। ਇਹ ਸੱਪ ਵੀ ਵਿੱਚ ਰੁੜ ਕੇ ਆਉਂਦੇ ਆ, ਹੋਰ ਕਈ ਜਾਨਵਰ ਰੁੜ ਕੇ ਆਉਂਦੇ ਆ। ਤੇ ਹਰ ਜਾਨਵਰ ਨੂੰ ਇਹ ਹੁੰਦਾ ਵੀ ਮੈਂ ਸੁੱਕੇ ਪਾਸੇ ਜਾਵਾਂ।
ਹਰ ਨੂੰ ਜਿਹੜਾ ਕੋਈ ਕੀੜਾ ਪਤੰਗਾ ਆਇਆ ਜਾਂ ਕੋਈ ਵਿੱਚ ਹੋ ਸਕਦਾ ਕੋਈ ਪਿੱਛੋਂ ਛੋਟਾ ਮਗਰਮੱਛ ਹੀ ਰੁੜ ਕੇ ਆ ਜੇ, ਕਿਉਂਕਿ ਦਰਿਆ ਆ, ਦਰਿਆ 'ਚ ਹਰ ਤਰ੍ਹਾਂ ਦਾ ਜਾਨਵਰ ਹੈਗਾ। ਤੇ ਬੱਚੇ ਜਿਹੜੇ ਆ ਵੇਖੋ, ਇਹ ਆਪਣਾ ਜਿਹੜਾ ਵਾ ਆਉਣ ਵਾਲਾ ਭਵਿੱਖ ਆ, ਇਹ ਬੱਚੇ ਸਾਡੀ ਸਭ ਤੋਂ ਵੱਡੀ ਜਾਇਦਾਦ ਬੱਚੇ ਆ। ਤੇ ਜੇ ਬੱਚੇ ਹੀ ਆਪਾਂ ਨਾ ਸੁਰੱਖਿਅਤ ਕੀਤੇ ਤੇ ਕੀ ਫਾਇਦਾ। ਮੈਂ ਤੁਹਾਡੇ ਜਰੀਏ ਇਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਵੇਂ ਉਹ ਦੋ ਬੱਚੇ ਘੜੀ ਦੇ ਘੁੱਸਿਆਂ ਸੌ ਕੋਹ ਤੇ ਜਾ ਪਿਆ ਕੰਮ, ਵੀ ਜੇ ਬੱਚੇ ਘਰੋਂ ਬਾਹਰ ਖੇਡਦੇ ਖੇਡਦੇ ਪਾਣੀ ਚੱਲਦਾ, ਦਸ ਦਸ ਫੁੱਟ ਤੇ ਪਾਣੀ ਹੈ, ਤੇ ਜੇ ਕੋਈ ਅਭੀ ਨਬੀ ਹੋ ਜੇ ਮੁੜ ਕੇ ਉਹ ਵੇਲਾ ਹੱਥ ਨਹੀਂ ਆਉਂਦਾ। ਤੁਸੀਂ ਵੀ ਇਹ ਸਾਰਿਆਂ ਨੂੰ ਬੇਨਤੀ ਕਰਿਓ, ਮੈਂ ਵੀ ਬੇਨਤੀ ਕਰਦਾ। ਅਸੀਂ ਜਿਹੜੀ ਬੋਟ ਆ, ਮੋਟਰ ਬੋਟ ਅਸੀਂ ਦੇਤੀ ਇਹਨਾਂ ਨੂੰ ਇੱਕ ਪੱਕੀ, ਵੀ ਆਪਦੇ ਬੱਚਿਆਂ ਨੂੰ ਰਾਤ ਨੂੰ ਜ਼ਰੂਰ ਬਾਹਰ ਕੱਢ ਲਓ। ਜੇ ਜਾਣਾ ਵੀ ਆ ਦਿਨੇ, ਘਰੇ ਪਿਆਰ ਆ ਮਾਂ ਪਿਓ ਨਾਲ, ਦਾਦੇ ਦਾਦੀ ਨਾਲ, ਬੱਚਿਆਂ ਦਾ ਮੋਹ ਤੇ ਬੜਾ ਜੁੜਿਆ। ਉਹ ਛੋਟੀਆਂ ਛੋਟੀਆਂ ਦੋ ਬੱਚੀਆਂ ਸੀ, ਇੱਕ ਲਗਭਗ ਪੰਜ ਛੇ ਸਾਲ ਦੀ ਤੇ ਇੱਕ ਨੌ ਦਸ ਸਾਲ ਦੀ ਹੋਣੀ ਆ। ਮੈਂ ਉਹਨਾਂ ਨੂੰ ਪਿਆਰ ਨਾਲ ਹੀ ਕਿਹਾ, ਮੈਂ ਕਿਹਾ ਪੁੱਤ ਅਸੀਂ ਤੁਹਾਡੇ ਦਾਦੇ ਦਾਦੀ ਨੂੰ, ਤੁਹਾਡੇ ਮੰਮੀ ਪਾਪਾ ਨੂੰ ਸਾਰਿਆਂ ਨੂੰ ਲੈਣ ਆਏ ਆ, ਲੈ ਚੱਲੇ ਆ, ਤੇ ਆਓ ਚੱਲੀਏ। ਉਹ ਆਂਦੇ ਅਸੀਂ ਤਾਂ ਨਹੀਂ ਜਾਣਾ, ਮੰਮੀ ਪਾਪਾ ਦਾਦੇ ਦਾਦੀ ਨੂੰ ਲੈ ਜਾਓ ਸਾਰਿਆਂ ਨੂੰ, ਅਸੀਂ ਇੱਥੇ ਚਾਚੇ ਚਾਚੀ ਕੋਲ ਰਹਿ ਪਾਂਗੇ। ਵੀ ਮੋਹ ਤੇ ਬਣਿਆ ਹੁੰਦਾ ਘਰ ਨਾਲ, ਪਰਿਵਾਰ ਨਾਲ। ਆ ਹੁਣ ਲੈ ਕੇ ਆਏ ਸਮਝਾ ਬੁਝਾ ਕੇ, ਪੰਜ ਛੇ ਸੱਤ ਬੱਚੇ ਆ, ਤੇ ਇਹਨਾਂ ਲਈ ਵੇਖ ਕੇ ਤੋਰ ਤੁਰ ਪਊਗੀ। ਤੇ ਚਾਹੀਦਾ ਤੇ ਇਹੋ ਹੀ ਆ ਵੀ ਬੱਚਿਆਂ ਨੂੰ ਸੁਰੱਖਿਅਤ
ਭੁੱਲਰ ਸਾਹਿਬ, ਭੁੱਲਰ ਸਾਹਿਬ, ਇੱਕ ਬੇਨਤੀ ਕਰਨੀ ਸੀ। ਮੈਂ Amitoj Mann ਹੈ। ਇੱਕ ਬੇਨਤੀ ਸੀ, ਅਸੀਂ ਹੁਣੇ ਜਾ ਕੇ ਆਏ ਆ, ਕਿਸ਼ਨ ਸਿੰਘ ਵਾਲਾ ਪਿੰਡ ਆ ਤੁਹਾਡਾ, ਬਸਤੀ ਕਿਸ਼ਨ ਸਿੰਘ ਵਾਲਾ ਨਾਲ ਹੀ ਹੈ ਨਾ ਜੀ। ਇੱਥੇ ਇੱਕ ਤਾਂ ਜੈਕਟਾਂ ਦੀ ਲੋੜ ਹੈ ਇਹਨਾਂ ਨੂੰ। ਇੱਕ ਇਹਨਾਂ ਨੇ ਨਾ ਇੱਕ ਆਪਦੀ ਬੋਟ ਬਣਾਈ ਹੋਈ ਹੈ, ਕਿਸ਼ਤੀ ਕਹਿ ਲਓ ਤੁਸੀਂ, ਇਹ ਵਿਚਾਰੇ ਪਿੰਡ ਵਾਲਿਆਂ ਦੀ ਹੈ।
ਦੇ ਦੇਣੇ ਜੀ। ਆ ਉਹ ਕਿਸ਼ਤੀ ਆਉਣ ਨੂੰ ਲੈ ਕੇ ਜਾਂਦੇ ਪਏ, ਸਾਨੂੰ ਆਵਾਜ਼ਾਂ ਮਾਰਦੇ।
ਉਹ ਆ ਔਰ ਇੱਕ ਅਗਲੀ ਨਹੀਂ ਨਹੀਂ ਕੋਈ ਗੱਲ ਨਹੀਂ।
ਹਾਂ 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 ਮਾਰਦੇ ਪਏ ਉਹਨਾਂ ਨੂੰ ਅਸੀਂ ਆਖਿਆ ਵੀ ਇਹਨਾਂ ਨੂੰ ਤਾਰ ਕੇ ਆਉਂਦੇ ਆ ਤੇ ਆਉਂਦੇ ਆ ਤੁਹਾਡੇ ਕੋਲ।
ਇੱਕ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ, ਇਹ ਮੇਰੀ ਬੇਨਤੀ, ਮੈਂ ਤੁਹਾਨੂੰ ਡਾਟਾ ਦੇ ਹਿਸਾਬ ਨਾਲ ਕਹਿ ਰਿਹਾ ਕਿ ਜਿਹੜਾ ਸਾਡੇ ਬੀਬੀਐਮਬੀ ਛੱਡ ਰਿਹਾ ਪਾਣੀ, ਜਿਹੜਾ ਭਾਖੜਾ ਚੋਂ ਤੇ ਪੌਂਗ ਡੈਮ ਚੋਂ ਛੱਡਿਆ ਜਾ ਰਿਹਾ, ਜਿਵੇਂ ਰਣਜੀਤ ਡੈਮ ਟੁੱਟਿਆ ਨਾ ਆਪਣਾ, ਇੱਕੀ ਤਰੀਕ ਨੂੰ ਜਾਂ ਸਤਾਰਾਂ ਤਰੀਕ ਨੂੰ ਉੱਥੇ ਅੱਠ ਹਜ਼ਾਰ ਅੱਠ ਸੌ ਕਿਊਸਕ ਛੱਡਿਆ ਗਿਆ ਤੇ ਬਾਅਦ ਦੇ ਵਿੱਚ ਉਹ ਇੱਕ ਲੱਖ ਸੱਤਰ ਹਜ਼ਾਰ ਤੱਕ ਹੋ ਗਿਆ ਚਾਰਾਂ ਦਿਨਾਂ 'ਚ। ਸੇਮ ਥਿੰਗ ਇਹ ਪੌਂਗ ਡੈਮ 'ਚ ਹੋਇਆ। ਸੱਤ ਅਗਸਤ ਨੂੰ ਉੱਥੋਂ ਸਿਰਫ ਇੱਕੀ ਹਜ਼ਾਰ ਕਿਊਸਕ।
ਉਹ ਬਰਸਾਤ ਵੱਧ ਗਈ ਨਾ, ਬਰਸਾਤ ਵੱਧ ਗਈ ਪਿੱਛੇ, ਉਹ ਫਿਰ ਵਧਣਾ ਹੀ ਆ ਪਾਣੀ ਜਦੋਂ ਬਰਸਾਤ ਵੱਧ ਗਈ।
ਨਹੀਂ, ਮੈਂ ਦੱਸ ਮੈਂ ਦੱਸ ਦੇਣਾ, ਨਹੀਂ ਮੈਂ ਉਹਦੀ ਵਜ੍ਹਾ ਦੱਸਦਾ ਕੀ ਹੈ, ਉਹਦੀ ਵਜ੍ਹਾ ਦੱਸਦਾ ਕੀ ਹੈ, ਜੋ ਜਿਹੜੀ ਤੁਸੀਂ ਜਾਂਚ ਕਰਵਾ ਸਕਦੇ ਹੋ, ਕਿਉਂਕਿ ਬੀਬੀਐਮਬੀ ਆਪਣੇ ਹੱਥ 'ਚ ਨਹੀਂ, ਪਰ ਆਪਾਂ ਕਹਿ ਤਾਂ ਸਕਦੇ ਹਾਂ।
ਹੂੰ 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 ਹੂੰ
ਉਹ ਪੌਂਗ 'ਚ ਕੀ ਹੈ ਜਾਂ ਭਾਖੜਾ 'ਚ ਕੀ ਹੈ, ਜਿਹੜਾ ਪਾਣੀ ਪਹਿਲਾਂ ਆ ਰਿਹਾ ਉਦੋਂ ਉਹਦਾ ਲੈਵਲ ਅਗਰ ਆਪਾਂ ਘਟਾ ਲਈਏ,
ਇਹ ਆਪਾਂ ਬਾਅਦ ਚ ਜਾਂਚ ਕਰਾ ਲਾਂਗੇ, ਆਪਾਂ ਪਹਿਲਾਂ ਪਰਿਵਾਰਾਂ ਨੂੰ ਆਪਾਂ ਕੱਢੀਏ ਜਿਹੜਾ ਕੰਮ ਕਰਨ ਵਾਲਾ।
ਮੈਂ ਉਹੀ ਕਹਿ ਰਿਹਾ। ਨਹੀਂ ਨਹੀਂ ਮੈਂ ਇਹਦਾ ਉਹਦੀ ਵਜ੍ਹਾ ਇੱਕ ਉਹਦੀ ਵਜ੍ਹਾ ਦੱਸਦਾ
ਇਹ ਹੁਣ ਪਾਣੀ ਤੇ ਆ ਗਿਆ, ਇਹ ਆਪਾਂ ਬਾਅਦ ਚ ਜਾਂਚ ਕਰਾ ਲਾਂਗੇ, ਹੁਣ ਤੇ ਆਪਣਾ ਫਰਜ਼ ਬਣਦਾ ਪਰਿਵਾਰ ਕੱਢੀਏ ਇੱਕ।
ਭੁੱਲਰ ਸਾਹਿਬ, ਉਹਦੀ ਭੁੱਲਰ ਸਾਹਿਬ ਜੇ ਬੀਬੀਐਮਬੀ ਦੀ ਗਲਤੀ ਹੈ ਤੇ ਨੈਸ਼ਨਲ ਡਿਜ਼ਾਸਟਰ ਬਣੇ ਨਾ, ਇਹ ਇੱਕ ਰਾਸ਼ਟਰੀ ਆਪਦਾ ਬਣੇ ਤੇ ਇਹਨਾਂ ਦੀ ਮਦਦ ਹੋਵੇ,
ਮੈਂ ਮੈਂ ਕਿਹਾ ਮਾਨ ਸਾਹਿਬ, ਆਪਾਂ ਇਹ ਜਾਂਚ ਕਰਾ ਲਾਂਗੇ।
ਇਹ ਕਰਿਓ ਜੇ ਬਸ ਆਹੀ ਮੇਰਾ ਕਹਿਣ ਦਾ।
ਆ ਬਿਲਕੁਲ ਇਹ ਕਰਾ ਲਾਂਗੇ। ਪਹਿਲਾਂ ਆਪਾਂ ਪਰਿਵਾਰ ਕੱਢੀਏ ਸਾਰੇ ਰਲ ਮਿਲ ਕੇ ਤੁਹਾਨੂੰ ਇਹ ਇਹ ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਨਹੀਂ ਨਹੀਂ, ਕਿਉਂਕਿ ਤੁਸੀਂ ਇਤਫਾਕ ਨਾਲ ਮਿਲ ਗਏ ਹੈ। ਮੈਂ ਤੁਹਾਡੇ ਨਾਲ ਕੋਈ ਇਹ ਨਹੀਂ ਕਹਿ ਰਿਹਾ ਕਿ ਵੇਖੋ ਜੀ, never, I never do that.
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਪਤਾ ਤੁਸੀਂ ਵਧੀਆ ਬੰਦੇ ਜੇ।
ਜਿਹੜੇ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਇਹ ਹੜ੍ਹ ਵਾਲੇ ਸਾਰੇ ਇੱਥੇ ਨਾ ਦਰਿਆ ਦੀ ਪੈਲੀ ਹੈ।
ਹੂੰ ਨਹੀਂ, ਦਰਿਆ ਦੀ ਨਹੀਂ, ਇਹਨਾਂ ਦੀ ਪੈਲੀ ਆ।
ਤੁਸੀਂ ਇਹ ਆ ਗਈ ਨਾ।
ਇਹਨਾਂ ਦਰਿਆ ਦੀ ਨਹੀਂ, ਇਹਨਾਂ ਦੀ ਪੈਲੀ, ਇਹਨਾਂ ਦੀ ਪੈਲੀ ਆ।
ਹੁਣ ਆਪਾਂ ਇਹਨਾਂ ਦਾ ਇੱਕ ਕੰਮ ਕਰਨਾ ਹੈ, ਕਿਉਂਕਿ ਨਾ ਤਾਂ ਪਿਛਲਿਆਂ ਨੇ ਕੀਤਾ, ਨਾ ਉਦੋਂ ਪਿਛਲਿਆਂ ਨੇ ਕੀਤਾ, ਤੁਸੀਂ ਆਏ ਹੋ, ਹੁਣ ਕਮ ਸੇ ਕਮ ਇਹਨਾਂ ਦੀ ਮਾਲਕੀ ਦਾ ਹੱਕ ਦਵਾਓ। ਦਰਿਆ ਥੱਲੇ ਇਹਨਾਂ ਦੀ ਮਾਲਕੀ ਹੈ ਔਰ ਇਹਨਾਂ ਨੂੰ ਮੁਆਵਜ਼ਾ ਵੀ ਨਹੀਂ ਮਿਲਦਾ ਵਿਚਾਰਿਆਂ ਨੂੰ।
ਮੁਆਵਜ਼ਾ ਵੀ ਮਿਲਣਾ ਹੈ। ਆਪਾਂ ਇਹਨਾਂ ਨੂੰ ਹੱਕ ਦਵਾਤਾ, ਜਿਹੜੀ ਰੇਤ ਆ ਉਹਦੀ ਖੱਡ ਮਨਜ਼ੂਰ ਹੋਊਗੀ ਇਹਨਾਂ ਦੇ ਨਾਂ ਤੇ। ਉਹ ਕਾਨੂੰਨ ਬਣਾਤਾ, ਇਹ ਵੇਚਣਗੇ, ਇਹੋ ਵੇਚਣਗੇ।
ਹੁਣ ਇਹ ਰੇਤ ਇਹ ਵੇਚ ਸਕਣਗੇ ਕੱਢ ਕੇ? ਨਹੀਂ, ਬਟ ਇਹ ਜਿਹੜਾ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਹੈ, ਸਭ ਲੋਕ
ਮੈਂ ਕਿਹਾ ਜਦੋਂ ਖੱਡ ਹੀ ਇਹਨਾਂ ਦੇ ਨਾਂ ਤੇ ਪਾਸ ਹੋਣੀ ਹੈ।
ਸਾਰਾ ਵਾਲਾ ਹਿੱਸਾ ਨਾ।
ਵੇਖੋ, ਜਿੱਥੇ ਜਿੱਥੇ ਰੇਤ ਆ ਉਹ ਖੱਡ ਜਿਹੜੀ ਮਨਜ਼ੂਰ ਹੋਣੀ ਆ।
ਨਹੀਂ, ਕਿਉਂਕਿ ਰੇਤ ਤਾਂ ਸਾਰੇ ਚ ਆ ਜੂਗੀ।
ਵੇਖੋ, ਇਦਾਂ ਹੁੰਦਾ ਮਾਨ ਸਾਹਿਬ, ਕਈ ਜਗ੍ਹਾ ਇਹੋ ਜਿਹੀਆਂ ਵਾ, ਜਿਵੇਂ ਮੰਨ ਲਓ ਬਾਰਡਰ ਏਰੀਆ ਵਾ, ਬਾਰਡਰ ਏਰੀਏ ਤੇ ਖੱਡ ਮਨਜ਼ੂਰ ਨਹੀਂ ਹੋ ਸਕਦੀ ਕਿਉਂਕਿ ਉਹ ਰੀਜ਼ਨ ਆ ਸਿਕਿਉਰਿਟੀ ਦਾ।
ਹੂੰ ਹੂੰ ਉੱਥੇ ਨਹੀਂ ਹੋ ਸਕਦੀ, ਸਿਕਿਉਰਿਟੀ ਰੀਜ਼ਨ ਹੈ।
ਉਹਦੇ ਬਾਅਦ ਜਿੱਥੇ ਜ਼ਿਆਦਾ ਡੂੰਘਾ ਵਾ ਉੱਥੇ ਵੀ ਨਹੀਂ ਮਨਜ਼ੂਰ ਹੋ ਸਕਦੀ ਵੀ ਉਹ ਤੇ ਅੱਗੇ ਹੀ ਬਹੁਤ ਜ਼ਿਆਦਾ ਡੂੰਘੀ ਜਗ੍ਹਾ ਵਾ, ਉੱਥੋਂ ਕਿਵੇਂ। ਜਿੱਥੇ ਜਿਹੜੇ ਇਲਾਕਿਆਂ 'ਚ ਮਨਜ਼ੂਰ ਹੁੰਦੀਆਂ ਖੱਡਾਂ, ਅੱਗੇ ਠੇਕੇਦਾਰ ਲੁੱਟ ਕੇ ਲੈ ਜਾਂਦਾ ਸੀ, ਉਹ ਕੰਮ ਨਿਬੜ ਜੂਗਾ, ਉਹ ਕਿਸਾਨ ਦੀ ਪਾਸ ਹੋਊਗੀ।
ਹੂੰ
ਹੁਣ ਮੰਨ ਲਓ ਜੇ ਬੰਨ ਦੇ ਬਿਲਕੁਲ ਨਾਲ ਆ ਜ਼ਮੀਨ, ਬੰਨ ਦੇ ਨਾਲ ਉੱਤੋਂ ਰੇਤ ਚੁੱਕ ਸਕਦਾ, ਜੇ ਆਪਾਂ ਕੀ ਉੱਥੇ ਖੱਡ ਮਨਜ਼ੂਰ ਹੋ ਜੇ ਤਾਂ ਫਿਰ ਬੰਨ ਨੂੰ ਖੋਰਾ ਲੱਗ ਜੂਗਾ। ਇਹ ਜੋ ਜੈਨੂਅਨ ਥਾਵਾਂ ਵਾ ਉਹਦੇ 'ਚ ਠੇਕੇਦਾਰ ਦੀ ਖੱਡ ਮਨਜ਼ੂਰ ਨਹੀਂ ਹੋਊਗੀ, ਉਹਦੇ 'ਚ ਮਨਜ਼ੂਰ ਹੋਊਗੀ ਕਿਸਾਨ ਦੀ ਖੱਡ।
ਬਿਲਕੁਲ, ਉਹ ਨਾ ਕਰੋ।
ਉਹ ਰੂਲ ਬਣਾਤਾ, ਪਾਲਿਸੀ ਬਣਾਤੀ ਆ।
ਭੁੱਲਰ ਸਾਹਿਬ, ਭੁੱਲਰ ਸਾਹਿਬ, ਮੁਆਵਜ਼ੇ ਤੋਂ ਇਹ ਨਾ ਖੁਸ਼ ਤਾਂ ਨੇ। ਪਿਛਲੇ ਵਾਰ ਦੀ ਗੱਲ ਕਰਾਂ ਸੀ, ਅੰਦਰ ਜਾ ਕੇ ਕਿਸਾਨਾਂ ਗੱਲ ਕਰੀ, ਉਹ ਕਹਿੰਦੇ ਵੀਹ ਸੌ ਤੇਈ ਦੇ ਵਿੱਚ ਸਾਡੇ ਕੋਲ ਮੁਆਵਜ਼ਾ ਬਹੁਤ ਘੱਟ ਕਿਸਾਨਾਂ ਤੱਕ ਪਹੁੰਚਿਆ, ਅਸਲ ਕਿਸਾਨਾਂ ਤੱਕ ਮੁਆਵਜ਼ਾ ਵੀ ਨਹੀਂ ਪਹੁੰਚਿਆ। ਤਾਂ ਮੁਆਵਜ਼ੇ ਦੀ ਗੱਲ
ਐਰਕਾਂ ਮਹਾਰਾਜ ਕਿਰਪਾ ਕਰੇ ਆ ਪਾਣੀ ਹਟੇ, ਖਤਮ ਹੋਵੇ ਬਰਸਾਤ, ਇੱਕ ਇੱਕ ਰੁਪਈਆ ਉਸ ਬੰਦੇ ਨੂੰ ਮਿਲੂਗਾ ਜਿਹਦਾ ਨੁਕਸਾਨ ਹੋਇਆ। ਇਹ ਮੈਨੂੰ ਵੀ ਪਤਾ ਵਾ ਵੀ ਜਿਹੜੇ ਬੰਨੋਂ ਪਾਰ ਵਾਲੇ ਹੁੰਦੇ ਕਈ ਵਾਰ ਉਹ ਸ਼ੈਤਾਨੀ ਕਰ ਜਾਂਦੇ ਆ ਬੰਦੇ, ਉਹ ਸਾਡੇ ਹੀ ਉਹ ਵੀ ਕਿਸਾਨ ਭਰਾ ਨੇ, ਉਹ ਕੋਈ ਓਪਰੇ ਨਹੀਂ, ਪਰ ਉਹਨਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ। ਐਰਕਾਂ ਨਿਗਾਹ ਰੱਖਾਂਗੇ, ਜਿਨ੍ਹਾਂ ਦਾ ਦਰਿਆ ਦੇ ਵਿੱਚ ਨੁਕਸਾਨ ਹੋਇਆ ਉਹ ਮੁਆਵਜ਼ਾ ਸਾਰੇ ਦਾ ਸਾਰਾ ਜੋ ਆਊ ਇੱਕ ਇੱਕ ਰੁਪਈਆ ਉਹਨਾਂ ਦੇ ਖਾਤੇ ਪਊ। ਜੇ ਕੋਈ ਪਟਵਾਰੀ ਗਲਤੀ ਕਰੂਗਾ ਉਹਨੂੰ ਮੌਕੇ ਤੇ ਸਸਪੈਂਡ ਨਹੀਂ ਡਿਸਮਿਸ ਕਰਵਾਵਾਂਗੇ, ਜਿਹੜਾ ਕੋਈ ਪਟਵਾਰੀ ਗਲਤ ਬੰਦੇ ਦੇ ਖਾਤੇ 'ਚ ਪੈਸੇ ਪਾਊਗਾ।
ਇਹਨਾਂ ਦੇ ਬੰਨ
ਇੱਕ ਨਾ ਖੱਡ ਵਾਂਗੂ, ਇੱਕ ਖੱਡ ਵਾਂਗੂ ਕੰਮ ਹੋਰ ਕਰਿਓ ਜੇ ਭੁੱਲਰ ਸਾਹਿਬ। ਇੱਕ ਇਹਨਾਂ ਦਾ ਮਸਲਾ ਇਹਨਾਂ ਨੇ ਹੀ ਦੱਸਿਆ ਕਿ ਜਿੰਨੇ ਥਾਵਾਂ ਤੇ ਪਾਣੀ ਆਉਂਦਾ ਹੈ ਨਾ, ਜਿਹੜੇ ਦਰਿਆ ਇਹਨਾਂ ਦੀ ਮਾਲਕੀ ਹੈ ਜਿਹੜੀ, ਉੱਥੇ ਨਾ ਮੱਛੀ ਦੇ ਲਈ ਇਹ ਠੇਕਾ ਦੇ ਦਿੰਦੇ ਨੇ, ਆਪਣੀ ਸਰਕਾਰ ਹੀ ਦਿੰਦੀ ਹੈ, ਤੇ ਉਹ ਜਿਹੜੇ ਮੱਛੀ ਫੜ ਕੇ ਲੈ ਜਾਂਦੇ ਨੇ ਉਹ ਮੱਛੀ ਦਾ ਪੈਸਾ ਕਮਾ ਲੈਂਦੇ ਨੇ ਤੇ ਠੇਕੇ ਦਾ ਪੈਸਾ ਸਰਕਾਰ ਨੂੰ ਆਉਂਦਾ, ਮਾਲਕੀ ਇਹਨਾਂ ਦੀ, ਉਹ ਇਹਨਾਂ ਨੂੰ ਮਿਲ ਜੇ।
ਨਹੀਂ, ਮੱਛੀ ਦਾ ਇਹ ਹੁੰਦਾ, ਉਹ ਨਿਰਧਾਰਤ ਥਾਵਾਂ ਹੁੰਦੀਆਂ, ਉਹ ਇੱਧਰੋਂ ਨਹੀਂ ਆ ਕੇ ਫੜ ਸਕਦੇ, ਉਹ ਸਰਕਾਰੀ ਜਗ੍ਹਾ ਤੇ ਉਹਨਾਂ ਨੂੰ ਟੈਂਡਰ ਦਿੱਤਾ ਹੁੰਦਾ।
ਹੂੰ
ਜੇ ਇਹਨਾਂ ਦੀ ਕਿਤੇ ਪੈਲੀ ਜਿਹੜੀ ਮਾਲਕੀ ਲਈ ਉੱਥੋਂ ਫੜਦੇ ਰੋਕ ਸਕਦੇ ਆ, ਉਹ ਨਿਰਧਾਰਤ ਥਾਵਾਂ ਹੀ ਹੁੰਦੀਆਂ।
ਪਤਾ ਕੀ ਹੈ, ਦਰਿਆ ਦਰਿਆ ਕਿਤੇ ਵੀ ਤੁਹਾਨੂੰ ਤਾਂ ਪਤਾ ਹੈ ਗੱਲ, ਇਹ ਇਹਨਾਂ ਦੀ ਮਾਲਕੀ ਚ ਹੈ।
ਨਹੀਂ ਨਹੀਂ ਨਹੀਂ, ਇਹ ਸਿਰਫ ਮਾਲਕੀ ਜਿਹੜੀ ਆ ਉਹ ਹੈਡ ਤੋਂ ਅੱਗੇ ਆ, ਪਿੱਛੇ ਸਰਕਾਰੀ ਜ਼ਮੀਨ ਹੀ ਆ ਜਿਹੜੀ ਪਿੱਛੇ ਆ, ਉਹ ਕੁਝ ਬਰਡ ਸੈਂਚਰੀ ਦੀ ਆ, ਕੁਝ ਪ੍ਰੋਵੀਜ਼ਨਲ ਗੌਰਮੈਂਟ ਦੀ ਆ। ਇਸ ਤਰ੍ਹਾਂ ਕਰਕੇ ਉਹ ਸਰਕਾਰ ਦੀਆਂ ਮਾਲਕੀਆਂ, ਉਹ ਉੱਥੇ ਹੀ ਠੇਕਾ ਦਿੱਤਾ ਜਾਂਦਾ ਉਹਨਾਂ ਨੂੰ, ਉੱਥੋਂ ਦੀ ਪਰਮਿਸ਼ਨ ਹੁੰਦੀ ਮੱਛੀ ਫੜਨ ਦੀ ਜਿਹੜੀਆਂ ਸਰਕਾਰੀ ਥਾਵਾਂ ਆ।
ਇੱਕ ਨਾ ਸੁਲਤਾਨਪੁਰ ਲੋਧੀ ਵੱਲ ਨਾ ਪਠਾਨਕੋਟ ਵੱਲ ਚਲੇ ਜਾਈਏ, ਉਹ ਜਿਹੜਾ ਮਸਲਾ ਇੱਥੇ ਹੈ ਨਾ, ਉਧਰ ਵੀ ਇਹੀ ਮਸਲਾ ਹੈ।
ਪਾਣੀ ਇਹਦਾ ਰੇਤੇ ਵਾਲਾ ਵੀ ਤੇ ਮਾਲਕੀ ਵਾਲਾ ਵੀ।
ਹਾਂਜੀ, ਹੂੰ,
ਤੁਸੀਂ ਸੁਲਤਾਨਪੁਰ ਲੋਧੀ ਵਾਲੇ ਬੰਦੇ ਸਾਡੇ ਨਾਲ ਸੀ। ਇਹ ਟਿਲ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਹੈ, ਇਹ ਸਾਰਾ ਮਸਲਾ ਸਾਰੇ ਹਿੱਸੇ ਦਾ।
ਕੋਈ ਨਹੀਂ, ਆਪਾਂ ਬਹਿ ਕੇ ਬਹਿ ਕੇ ਨਜਿੱਠ ਦਾਂਗੇ ਆਪਾਂ।
ਇਹਨੂੰ ਨਜਿੱਠਿਓ ਜੀ, ਇਹਨੂੰ ਨਜਿੱਠਿਓ ਜੀ, ਬਸ ਇਸੇ ਗੱਲ ਦੇ ਬਸ।
ਠੀਕ ਹੈ ਜੀ, ਠੀਕ ਹੈ ਮਾਨ ਸਾਹਿਬ, ਠੀਕ ਹੈ, ਠੀਕ।
ਬੰਨ ਪੱਕਾ ਕਰਨ ਦੀ ਵੀ ਅੱਗੇ ਕੋਈ ਗੱਲ ਹੋਊਗੀ ਜੀ? ਮਤਲਬ।
ਬਿਲਕੁਲ ਜੀ, ਵੇਖੋ ਕਿਸਾਨ ਵੀਰਾਂ ਨੂੰ ਵੀ ਸਾਥ ਦੇਣਾ ਚਾਹੀਦਾ। ਮੈਂ ਆਪਦੇ ਪੱਟੀ ਵਾਲੇ ਪਾਸੇ ਦੀ ਗੱਲ ਕਰਾਂ, ਸਾਡੇ ਨਾ ਨੋਚਾਂ ਦੇ ਵੀ ਪੈਸੇ ਮਨਜ਼ੂਰ ਹੋ ਗਏ, ਸਾਡੇ ਨਾਲ ਨਾਲ ਪੱਥਰ ਲੱਗਣ ਦੇ ਵੀ ਪੈਸੇ ਮਨਜ਼ੂਰ ਹੋ ਗਏ। ਉਹ ਕੀ ਹੋਇਆ, ਜਿਹੜੇ ਵੇਖੋ ਲੱਗਣਾ ਤੇ ਪੱਥਰ ਤੇ ਨੋਚ ਜਿਹੜੀ ਮਾਲਕੀ ਹੈ ਕਿਸਾਨਾਂ ਦੀ ਉਹਦੇ 'ਚ, ਤੇ ਅਸੀਂ ਕਿਹਾ ਵੀ ਜਿੰਨੀ ਜਗ੍ਹਾ ਤੁਹਾਡੀ ਕਵਰ ਹੋਊਗੀ ਨੋਚ ਲੱਗਣ ਨਾਲ, ਦੋ ਕਨਾਲ ਤਿੰਨ ਕਨਾਲ, ਉਹਦੇ ਪੈਸੇ ਵੀ ਦੇ ਦਾਂਗੇ। ਇਹ ਗੱਲ ਦੋ ਹਜ਼ਾਰ ਤੇਈ 'ਚ ਜਦੋਂ ਪਾਣੀ ਆਇਆ, ਉਹਦੇ ਬਾਅਦ ਜਦੋਂ ਸੁੱਕਿਆ ਵਾ, ਇੱਥੇ ਕਿਸਾਨਾਂ ਨੂੰ ਵੀ ਸਾਥ ਦੇਣਾ ਚਾਹੀਦਾ। ਇਹ ਗੱਲ ਮੈਂ ਤਾਂ ਕਰਨ ਲੱਗਾ, ਉਹ ਕਿਸਾਨ ਦੀ ਸੀ ਉੱਥੇ ਢਾਈ ਏਕੜ ਜ਼ਮੀਨ, ਉਹ ਕਹਿੰਦਾ ਵੀ ਮੈਨੂੰ ਤਾਂ ਢਾਈ ਏਕੜ ਦੇ ਪੈਸੇ ਦਿਓਗੇ ਮੈਂ ਤਾਂ ਨੋਚ ਲੱਗਣ ਦੇਣੀ, ਨਹੀਂ ਤੇ ਮੈਂ ਨਹੀਂ ਲੱਗਣ ਦਿੰਦਾ। ਵੀ ਉਹ ਜਿੰਨੀ ਜਗ੍ਹਾ ਨੋਚ ਲੱਗਣੀ ਹੈ ਸਰਕਾਰ ਤੇ ਉਹਦੇ ਪੈਸੇ ਦਊਗੀ, ਦੂਜੀ ਜਗ੍ਹਾ ਕੀ ਕਰੂਗੀ ਸਰਕਾਰ ਲੈ ਕੇ, ਸਮਝਦੇ ਨਾ ਗੱਲ? ਤੇ ਉਹ ਇੱਥੇ ਕਿਸਾਨਾਂ ਨੂੰ ਵੀ ਸਾਥ ਦੇਣਾ ਚਾਹੀਦਾ। ਉਹ ਲਗਭਗ ਸਾਡਾ ਸਾਲ ਇੱਕ ਕੰਮ ਰੁਕਿਆ ਰਿਹਾ, ਉਹਦੇ ਬਾਅਦ ਕੰਮ ਸ਼ੁਰੂ ਹੋਇਆ, ਹੁਣ ਲੱਗ ਗਿਆ ਵਾ ਲਗਭਗ ਚਾਰ ਪੰਜ ਕਿਲੋਮੀਟਰ ਉਧਰ ਪੱਟੀ ਵਾਲੇ ਪਾਸੇ ਬੰਨ੍ਹ ਪੱਥਰ, ਪਰ ਉਹ ਲੇਟ ਹੋਣ ਕਰਕੇ ਸਾਲ ਕੰਮ ਲਮਕ ਗਿਆ, ਨਹੀਂ ਤੇ ਹੋ ਸਕਦਾ ਦਸ ਬਾਰਾਂ ਕਿਲੋਮੀਟਰ ਹੋਰ ਅੱਗੇ ਲੱਗ ਜਾਂਦਾ। ਇੱਥੇ ਇੱਥੇ
ਇੱਕ ਗੱਲ ਜਨਾ ਭੁੱਲਰ ਸਾਹਿਬ, ਅਸੀਂ ਤੁਹਾਡਾ ਹੋਰ ਸਾਥ ਦੇਣਾ, ਸਾਰਾ ਪੰਜਾਬ ਦੇਊਗਾ। ਹੁਣ ਗਏ ਸੀ ਨਾ ਜਿਵੇਂ ਮੁੱਖ ਮੰਤਰੀ ਸਾਹਿਬ ਉੱਥੇ, ਇੱਕ ਨਾ ਜਿਹੜਾ ਨਾ ਲਾਮਬੰਦੀ ਕਰੋ, ਅਸੀਂ ਤੁਹਾਡੇ ਨਾਲ ਹੈ ਜਿੱਥੇ ਕਹੋਗੇ।
ਠੀਕ ਹੈ,
ਜਿੰਨੇ ਸਾਊਥ ਸਟੇਟ ਹੈ, ਜਿੰਨੇ ਜਿਵੇਂ ਬੰਗਾਲ ਹੈ, ਈਸਟਰਨ ਸਟੇਟ ਹੈ, ਆਪਾਂ ਨਾ ਫੈਡਰਲਿਜ਼ਮ ਦੀ ਗੱਲ ਵੱਲ ਵਧੀਏ। ਹੁਣ ਤੁਸੀਂ ਦੱਸੋ, ਆਹ ਬੰਨਾਂ ਤੇ ਸਾਡਾ ਅਧਿਕਾਰ ਨਹੀਂ ਚਾਹੀਦਾ? ਵਾਟਰ ਰੈਗੂਲੇਟਰ ਆਪਣਾ ਉਦੋਂ ਦਾ ਹਟਿਆ ਤਿੰਨ ਮਹੀਨੇ ਪਹਿਲਾਂ ਦਾ, ਹੁਣ ਵੀ ਉਹ ਬਾਹਰ ਲੈ ਕੇ ਡਰਦਾ ਹੈ।
ਇਹ ਆਪਾਂ ਬਹਿ ਕੇ ਮੁੜ ਕੇ ਕਰ ਲਾਂਗੇ, ਹੁਣ ਆਪਾਂ ਆਪਾਂ ਲੋਕਾਂ ਨੂੰ ਪਰਿਵਾਰਾਂ ਨੂੰ ਲੈ ਆਈਏ, ਫਿਰ ਆਪਾਂ ਬਹਿ ਕੇ ਕਰ ਲਾਂਗੇ।
ਨਹੀਂ ਨਹੀਂ, ਮੈਂ ਕਹਿ ਲਿਆ ਵੀ ਨਹੀਂ ਨਹੀਂ, ਮੁਸੀਬਤ ਚੋਂ ਕਈ ਵਾਰੀ ਨਿਕਲ ਆਉਂਦੀ ਗੱਲ।
ਠੀਕ ਹੈ, ਠੀਕ ਠੀਕ।